ਮਾਨਸਾ ਦੇ ਵਿੱਚ ਹੋਏ ਕਤਲ ਮਾਮਲੇ ਦੇ ਵਿੱਚ ਮਹਿਜ਼ ਚੌਵੀ ਘੰਟਿਆਂ ਦੇ ਵਿੱਚ ਹੀ ਪੁਲਿਸ ਨੇ ਕਾਰਵਾਈ ਕਰਦਿਆਂ ਦੋਸ਼ੀ ਕਾਬੂ ਕਰ ਲਏ ਨੇ। ਤਾਂ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਪੂਰੇ ਪਰਿਵਾਰ ਤੇ ਹਮਲਾ ਹੁੰਦਾ ਹੈ। ਗਗਨਦੀਪ ਦੀ ਨਨਾਣ ਨਾਲ ਹੀ ਦੋਸ਼ੀ ਦੇ ਪ੍ਰੇਮ ਸੰਬੰਧ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਜਿੱਥੇ ਬੀਤੇ ਦਿਨੀ ਮਾਨਸਾ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪੂਰੇ ਪਰਿਵਾਰ ਤੇ ਹਮਲਾ ਹੁੰਦਾ ਹੈ ਤੇ ਮਹਿਲਾ ਦੀ ਜਾਨ ਚਲੀ ਜਾਂਦੀ ਹੈ। ਤੇ ਹੁਣ ਇਹ ਮਾਮਲਾ ਜਿਸ ਦੇ ਵਿੱਚ ਪ੍ਰੇਮ ਸੰਬੰਧਾਂ ਦਾ ਸ਼ੱਕ ਸਾਹਮਣੇ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਇੱਥੇ ਗਗਨਦੀਪ ਦੀ ਨਨਾਣ ਦਾ ਦੋਸ਼ੀ ਦੇ ਨਾਲ ਪ੍ਰੇਮ ਸੰਬੰਧ ਸੀ, ਜਿਸ ਕਰਕੇ ਗਗਨਦੀਪ ਦੇ ਪਰਿਵਾਰ ਤੇ ਹਮਲਾ ਹੋਇਆ। ਮੌਕੇ ਤੇ ਕਰਮਜੀਤ ਕੌਰ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਹੁਣ ਅਗਲੀ ਕਾਰਵਾਈ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਗਗਨਦੀਪ ਕੌਰ ਦੀ ਨਨਾਣ ਹੈਪੀ ਕੌਰ ਦੇ ਨਾਲ ਇੱਥੇ ਇਹ ਜਿਹੜਾ ਦੋਸ਼ੀ ਹੈ ਹਰਮੇਲ ਸਿੰਘ, ਇਸ ਦਾ ਪ੍ਰੇਮ ਸੰਬੰਧ ਸੀ ਤੇ ਇਸ ਦੇ ਚੱਲਦਿਆਂ ਗਗਨਦੀਪ ਦਾ ਪੂਰਾ ਪਰਿਵਾਰ ਉਸਦੇ ਪ੍ਰੇਮ ਸੰਬੰਧਾਂ ਦੇ ਵਿੱਚ ਅੜਿੱਕਾ ਸੀ, ਜਿਸ ਦੇ ਚੱਲਦਿਆਂ ਉਸਦੇ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਪੁਲਿਸ ਨੇ ਦੋਸ਼ੀ ਕਾਬੂ ਕੀਤਾ ਹੈ ਤੇ ਅਗਲੀ ਕਾਰਵਾਈ ਜਾਰੀ ਹੈ।
ਕੱਲ੍ਹ ਇੱਕ ਆਪਣਾ ਸਿਟੀ ਟੂ ਦੇ ਏਰੀਏ ਦੇ ਵਿੱਚ ਅ, ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਅਣਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਹੈ, ਔਰ ਉਸ ਤੋਂ ਬਾਅਦ ਹੀ ਫਿਰ ਉਸੇ ਵੇਲੇ ਪੁਲਿਸ ਮੁਸਤੈਦੀ ਚ ਆਉਂਦਿਆਂ ਹੋਇਆਂ ਸਾਡੇ ਡੀਐਸਪੀ ਡੀ ਸਾਹਿਬ, D S P sub division and S H O city two, ਇਹ ਸਾਰਿਆਂ ਦੀ ਜਿਹੜੀ ਟੀਮ ਨੇ ਫਿਰ ਚੰਗਾ ਕੰਮ ਕੀਤਾ। ਵਿਦਇਨ ਚੌਵੀ ਆਵਰਸ ਅਸੀਂ ਸਾਰਾ ਇਹ ਜਿਹੜਾ ਕਰੈਕ ਕਰ ਦਿੱਤਾ। ਇਹਦੇ 'ਚ ਇਹ ਹੈ ਕਿ ਮ੍ਰਿਤਕ ਜਿਹੜੀ ਹੈ ਕਰਮਜੀਤ ਕੌਰ, ਇਹਦੀ ਐਕਚੁਅਲ ਕੀ ਹੈ ਕਿ ਇਹਦੀ ਲੜਕੀ ਦੀ ਜਿਹੜੀ ਨਨਾਣ ਹੈ, ਉਹਦੀ ਕਿਸੇ ਨਾਲ ਪਹਿਲਾਂ ਕੋਈ ਆਪਸ 'ਚ ਰਿਲੇਸ਼ਨ ਸੀਗਾ ਤੇ ਉਹ ਜਿਹਦੇ ਨਾਲ ਰਿਲੇਸ਼ਨ ਸੀਗਾ, ਉਹਦਾ ਦੋਸ਼ੀ ਦਾ ਨਾਂ ਹੈ ਹਰਮੇਲ ਸਿੰਘ। ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਅ, ਜਿਹਦੇ ਨਾਲ ਉਹਦੇ ਰਿਲੇਸ਼ਨ ਨੇ, ਉਹਦੇ ਜਿਹੜਾ ਅ, ਉਹਦੀ ਭਰਜਾਈ ਦਾ ਜਿਹੜਾ ਪਰਿਵਾਰ ਹੈ, ਭਰਜਾਈ ਇਹ ਸਾਰੇ ਵਿੱਚ ਉਹਦੇ ਅੜਿੱਕਾ ਨੇ, ਤੇ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ, ਅਮਲ ਵਿੱਚ ਲਿਆਂਦੀ ਹੈ। ਔਰ ਇਹਦੇ ਵਿੱਚ ਇਹ ਹੈ ਕਿ ਅ, ਜਿਹੜੀ ਅ, ਜਿਹੜੀ ਮ੍ਰਿਤਕ ਹੈ ਕਰਮਜੀਤ, ਉਹਦੀ ਤੇ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਜਿਹੜੇ ਦੋ ਜਣੇ ਉਹ ਕਾਫੀ ਗੰਭੀਰ ਹਾਲਤ ਹੈ ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜੇ ਇਹਦਾ ਜਿਹਨੇ ਜਿਹਨੇ ਇਹਦਾ ਸਾਥ ਦਿੱਤਾ, ਉਹ ਜੋ ਵੀ ਇਹਨੇ ਕੀਤਾ, ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਫਿਰ ਇਹਦੀ ਤਹਿ ਤੱਕ ਪਹੁੰਚਾਂਗੇ।
ਇਹਦਾ ਪਿਛੋਕੜ ਕੀ ਹੈ ਜੀ? ਕਿਹੜਾ ਹਥਿਆਰ ਹੈ ਇਹ ਜਿਹਦੇ ਨਾਲ ਵਾਰਦਾਤ ਹੋਈ?
ਇਹ ਦੇਖੋ, ਇਹ ਜਿਹੜਾ ਸਾਹਮਣੇ ਹੀ ਪਿਆ ਹੋਇਆ ਤੁਸੀਂ ਦੇਖ ਰਹੇ ਹੋ, ਇਹ ਇੱਕ ਕਾਪਾ ਹੈ ਜਿਹੜਾ ਇਸ ਤਰ੍ਹਾਂ ਲੱਗਦਾ ਕਿ ਇਹਨੇ ਖੁਦ ਇਹਨੂੰ ਟੇਲਰ ਮੇਡ ਬਣਾਇਆ ਹੈ, ਜੋ ਇਹਨੂੰ ਵੇਖਣ ਤੋਂ ਲੱਗਦਾ, ਕਿਉਂਕਿ ਇਹਦੇ 'ਚ ਡਬਲ ਐਜ ਕੀਤਾ ਹੋਇਆ ਇਹਨੂੰ ਇਹਨੇ। ਹੁਣ ਤੁਹਾਨੂੰ ਇਸ ਤਰ੍ਹਾਂ ਕਿਉਂਕਿ ਪੈਕ ਹੋ ਚੁੱਕਾ ਹੈ, ਇਸ ਤਰ੍ਹਾਂ ਦਿਖਾ ਨਹੀਂ ਸਕਦੇ, ਬਟ ਇਹ ਡਬਲ ਐਜ ਹੈ ਔਰ ਕਾਫੀ ਜਿ- ਜਿੱਥੇ ਵੀ ਇੱਕ ਤਰ੍ਹਾਂ ਲੱਗ ਜਾਏ, ਮਤਲਬ ਅੰਦਰਾਂ ਖਿੱਚ ਹੀ ਲਏਗਾ, ਜਿਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਇਹਨੇ ਖੁਦ ਤਿਆਰ ਕਰਵਾਇਆ ਹੋਇਆ, ਤੇ ਅਸੀਂ ਰਿਕਵਰ ਕਰ ਲਿਆ।
ਸਰ,
ਔਰ ਜਦੋਂ ਮੋਟਰਸਾਈਕਲ ਜਿਹੜਾ ਸੀਗਾ ਜਿਹਦੇ 'ਤੇ ਇਹਨੇ ਅੰਜਾਮ ਦਿੱਤਾ, ਜਦੋਂ ਉਹਨਾਂ ਨੂੰ ਸੁੱਟ ਕੇ, ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਇਹਨੇ ਇਕਬਾਲ ਕਰ ਲਿਆ ਆਪਣਾ ਜੁਰਮ।
ਪਿਛੋਕੜ ਕੀ ਹੈ ਸਰ ਇਹਦਾ?
ਪਿਛੋਕੜ ਕੀ ਹੈ ਸਰ, ਰਿਕਾਰਡ ਕੀ ਹੈ ਜੀ? ਕੋਈ ਪਹਿਲਾਂ ਕੋਈ
ਪਿਛੋਕੜ ਅਸੀਂ ਡੂੰਘਾਈ ਨਾਲ ਅਜੇ ਦੇਖ ਰਹੇ ਹਾਂ, ਉਦੋਂ ਤੱਕ ਉਹ ਹੁਣ ਅਸੀਂ ਪੁੱਛਗਿੱਛ ਦੇ ਵਿੱਚ ਜੋ ਵੀ ਜਦੋਂ ਜੋ ਵੀ ਇਹਦਾ ਆਏਗਾ ਸਾਹਮਣੇ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। ਬਾਕੀ ਮੇਨ ਇਹਦਾ ਇਹੀ ਸੀਗਾ ਕਿ ਜਿਹੜੀ ਇਹਦੀ ਜਿਸ ਤਰ੍ਹਾਂ ਜਿਹਦੇ ਨਾਲ ਇਹਦੇ ਰਿਲੇਸ਼ਨ ਨੇ, ਇਹਨੂੰ ਮੇਨ ਉਹੀ ਸੀਗਾ ਕਿ ਉਹਦੇ ਨਾਲ ਇਹਦੀ ਹੁਣ ਅਣਬਣ ਚੱਲ ਰਹੀ ਹੈ ਤੇ ਇਹਨੂੰ ਇਹ ਸੀਗਾ ਕਿ ਇਹ ਪਰਿਵਾਰ ਜਿਹੜਾ ਉਹਦੇ ਵਿੱਚ ਅੜਿੱਕਾ, ਉਹਦੇ ਕਰਕੇ ਇਹਨੇ ਮੇਨ ਇਸ ਚੀਜ਼ ਨੂੰ ਅੰਜਾਮ ਦਿੱਤਾ।
ਕੁੱਲ ਕਿੰਨੇ ਬੰਦਿਆਂ ਦੇ ਉੱਤੇ ਐਫ ਆਈ ਆਰ ਕੀਤੀ ਹੈ?
ਐਫ ਆਈ ਆਰ ਅਸੀਂ ਜਿਹੜੀ ਮੁੱਢਲੀ ਜਿਹੜੀ ਹੈ, ਅਸੀਂ ਉਹ ਸਸਪੀਸ਼ਨ ਦੇ ਉੱਤੇ ਦਿੱਤੀ ਸੀਗੀ, ਔਰ ਜਿਹੜਾ ਹੁਣ ਜਦੋਂ ਬਾਅਦ 'ਚ ਜਦੋਂ ਸਾਡੇ ਅਫਸਰ ਸਾਹਿਬਾਨ ਨੇ ਸਾਰਿਆਂ ਨੇ ਜਦੋਂ ਤਹਿ ਤੱਕ ਜਾ ਕੇ ਤੇ ਅਸਲ ਦੋਸ਼ੀ ਵੀ ਅਸੀਂ ਨਾਮਜ਼ਦ ਕਰ ਲਿਆ ਔਰ ਉਹਨੂੰ ਫੜ ਵੀ ਲਿਆ, ਜਿਸ ਨੇ ਇਕਬਾਲ ਵੀ ਕਰ ਲਿਆ ਜੁਰਮ। Thank you.
ਉੱਚੀ ਉੱਚੀ ਬੋਲ ਥੋੜ੍ਹਾ ਜਿਹਾ, ਕੀ ਨਾ ਹੈ?
ਕਿਉਂ ਕੀ? ਉੱਚੀ ਬੋਲ, ਉੱਚੀ ਬੋਲੀ।
ਹਰਮੇਲ।
ਕੀ ਕਾਹਤੋਂ ਕੀਤਾ ਇਹ, ਕੀ ਗੱਲਬਾਤ ਸੀ?
ਇਹ ਵਾਰਦਾਤ ਕਿਵੇਂ ਕੀਤੀ, ਕੀ ਕਾਰਨ ਸੀ?
ਕਾਰਨ ਜੀ, ਮੈਂ ਉਹਨੂੰ ਲੈ ਕੇ ਆਈ ਕੁੜੀ ਨੂੰ, ਉਹ ਜ਼ਬਰਦਸਤੀ ਆਉਣ ਨਹੀਂ ਦਿੰਦੇ ਸੀ ਇਹ।
ਅੱਛਾ, ਕੌਣ ਰੋਕਦਾ ਸੀ?
ਇਹ ਸਾਰੀ ਰੋਕਦੇ ਸੀ।
ਅੱਛਾ, ਤੇ ਫਿਰ ਕੌਣ ਕੌਣ ਸੀ ਨਾਲ, ਹੋਰ ਕਿੰਨੇ ਬੰਦੇ ਸੀ?
ਇਕੱਲੇ ਸੀ ਜੀ।
ਹੈਂ?
ਇੱਕ ਮੁੰਡਾ ਹੋਰ ਸੀ, ਉਹਨੂੰ ਮੈਂ ਰਾਹ 'ਚ ਉਹ ਕਰਿਆ ਗਿਆ ਸੀ ਜੀ।
ਅੱਛਾ।
ਅੱਛਾ, ਬੇਰਹਿਮੀ ਨਾਲ ਇੰਨਾ ਕਤਲ ਕਰਨਾ, ਕਿ ਕੀ ਕੁਛ ਖਾਧਾ ਪੀਤਾ ਸੀ ਤੇਰਾ?
ਨਹੀਂ।
ਹੁਣ ਕੁਛ
ਕੁਛ ਖਾਧਾ ਪੀਤਾ ਸੀ ਤੇਰਾ?
ਨਹੀਂ।
ਫਿਰ ਇੰਨੀ ਬੇਰਹਿਮੀ ਨਾਲ, ਦਰਿੰਦਗੀ ਨਾਲ ਕਿਵੇਂ ਕਤਲ ਕੀਤਾ? ਇਹ ਜਿਹੜਾ ਹਥਿਆਰ ਲੈ ਕੇ ਆਇਆ, ਕਿੱਥੋਂ ਲਿਆਇਆ ਸੀ ਜਿਹਦੇ ਨਾਲ ਵੱਢਿਆ?
ਬੋਲ ਪਏ।
ਇਹਦਾ ਮੇਰੇ ਕੋਲ ਹੈਗਾ ਜੀ।
ਤੈਂ ਤਿਆਰ ਕਰਾਇਆ, ਸਪੈਸ਼ਲ ਤਿਆਰ ਕਰਾਇਆ?
ਨਹੀਂ, ਇਹਦਾ ਮੈਨੂੰ ਹੈ ਸੀ ਜੀ।
ਹਾਂ ਕੋ ਅੱਛਾ,
ਕਿੰਨੇ ਟਾਈਮ ਤੋਂ ਪਲੈਨਿੰਗ ਚੱਲ ਰਹੀ ਤੈਨੂੰ ਮਾਰਨ ਦੀ?
ਨਹੀਂ ਜੀ, ਮੇਰੇ ਤਾਂ ਊਂ ਬੁਢਲਾਡੇ ਉਹਨਾਂ ਦੇ ਘਰੇ ਊਂ ਆਉਣ ਦਾ ਸਬੱਬ ਬਣਿਆ ਜੀ ਸੀ। ਅਸੀਂ ਤਿੰਨ ਚਾਰ ਗੇੜੇ ਦਿੱਤੇ ਜੀ, ਮੁੜ ਕੇ ਮੈਨੂੰ ਇਹ ਦਿਸ ਗਿਆ, ਜਾਂਦੇ ਦਿਸ ਗਏ।
ਤੂੰ ਮਗਰ ਕਿੱਥੋਂ ਲੱਗਿਆ ਸੀ ਇਹਨਾਂ ਦੇ?
ਬੁਢਲਾਡਿਓਂ।
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀਗਾ ਇਹਨਾਂ ਨਾਲ?
ਇਹਨਾਂ ਨੇ ਊਂ ਹੋਈ ਸੀ ਦੋ
ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਆਣਗੇ ਇਹ ਤਿੰਨੇ?
ਇਹ ਤਾਂ ਮੈਂ ਊਂ ਹੀ ਸਬੱਬ ਬਣੇ ਆਇਆ ਸੀ ਜੀ।
ਤੈਨੂੰ ਇਕੱਲਾ ਇਸ ਚੀਜ਼ ਦਾ ਬਹੁਤ ਹੀ ਲੱਗਿਆ ਵੀ ਮਾਂ।
ਚਲੋ, ਪਛਤਾਵਾ ਹੈਗਾ ਹੁਣ ਐਡਾ?
ਬਹੁਤ ਬੁਰਾ ਪਛਤਾਵਾ।